ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਭਰ ਵਿੱਚ ਸਮਾਗਮ ਹੋ ਰਹੇ ਹਨ। ਇਸੇ ਤਹਿਤ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀ ਕੇ ਵੱਲੋਂ ਗੁਰਦੁਆਰਾ ਸੀਸ ਗੰਜ ਸਾਹਿਬ ਦਿੱਲੀ ਤੋਂ 15 ਨਵੰਬਰ ਤੋਂ ਇੱਕ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਸੀ, ਜਿਸ ਦਾ ਗੁਰਾਇਆ ਜੀਟੀ ਰੋਡ ਤੇ ਸ਼੍ਰੋਮਣੀ ਅਕਾਲੀ ਦਲ ਦੇ ਫਿਲੌਰ ਤੋਂ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਤੇ ਸਾਥੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਮਨਜੀਤ ਸਿੰਘ ਜੀ ਕੇ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਨੇ ਹਿੰਦੂ ਧਰਮ ਦੀ ਖਾਤਰ ਸ਼ਹੀਦੀ ਦਿੱਤੀ ਸੀ, ਜਿਸ ਦੀ ਕਿਧਰੇ ਕੋਈ ਮਿਸਾਲ ਨਹੀਂ। ਪੰਜਾਬ ਵਿੱਚ ਥਾਂ-ਥਾਂ ਤੇ ਹਿੰਦੂ ਮੰਦਿਰਾਂ ਦੀ ਵੱਖ-ਵੱਖ ਸੰਸਥਾਵਾਂ ਵੱਲੋਂ ਸਾਈਕਲ ਯਾਤਰਾ ਦਾ ਸਵਾਗਤ ਕੀਤਾ ਗਿਆ ਹੈ। ਉਹਨਾਂ ਗੁਰਾਇਆ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਵਾਂ ਸਵਾਗਤ ਕਰਨ ਤੇ ਪਾਰਟੀ ਦਾ ਧੰਨਵਾਦ ਕੀਤਾ। ਬਲਦੇਵ ਖਹਿਰਾ ਨੇ ਕਿਹਾ ਕਿ ਸਾਨੂੰ ਗੁਰੂਆਂ ਦੇ ਫਲਸਫੇ ਤੇ ਚੱਲਣਾ ਚਾਹੀਦਾ ਹੈ ਤੇ ਬੱਚਿਆਂ ਨੂੰ ਵੀ ਗੁਰੂਆਂ ਦੀਆਂ ਸਿੱਖਿਆਵਾਂ ਨਾਲ ਜੋੜਨਾ ਚਾਹੀਦਾ ਹੈ। ਸੰਗਤਾਂ ਨੂੰ ਲੰਗਰ ਵੀ ਛਕਾਇਆ ਗਿਆ। ਇਸ ਮੌਕੇ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਵਰਕਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਤਰੀਕ ਸਵੇਰੇ ਅਸੀਂ ਸੀਸਗੰਜ ਸਾਹਿਬ ਤੋਂ ਚੱਲੇ ਸੀ, ਸੀਸ ਦਿਆ ਪਰ ਸਿਰ ਨਾ ਦਿਆ ਸਾਈਕਲ ਯਾਤਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 350 ਸਾਲਾਂ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਲਈ। ਸਾਰੇ ਰਾਹ 'ਚ ਜੋ ਮਿਲਿਆ ਸਾਨੂੰ ਸਹਿਯੋਗ, ਮੈਂ ਸਮਝਦਾ ਵਾਂ ਜੋ ਸੰਗਤਾਂ ਦਾ ਹੁੰਗਾਰਾ ਮਿਲਿਆ। ਮੈਂ ਪਹਿਲੇ ਕੁਝ ਗੱਲਾਂ ਕੀਤੀਆਂ ਸੀਗੀਆਂ, ਕੁਝ ਕੱਲ੍ਹ ਔਰ ਅੱਜ ਮੈਂ ਜੋ ਨਜ਼ਾਰੇ ਦੇਖੇ ਕਿ ਇੱਕ ਮੋਟਰਸਾਈਕਲ ਪੁਰਾਣਾ ਜਿਹਾ, ਉਸ ਤੇ ਹਸਬੈਂਡ ਵਾਈਫ ਤੇ ਛੋਟੀ ਬੱਚੀ ਜਾ ਰਹੀ, ਉਹ ਮੋਟਰਸਾਈਕਲ ਸਾਈਡ ਤੇ ਰੋਕ ਕੇ ਸਾਨੂੰ ਦੇਖਦੇ ਆਂਦੇ ਨੂੰ ਦੇਖ ਕੇ ਉਹਨਾਂ ਨੇ ਹੱਥ ਜੋੜ ਕੇ ਖੜ੍ਹੇ ਹੋ ਗਏ। ਮੈਂ ਹੈਰਾਨ ਹੋ ਰਿਹਾ ਸੀਗਾ। ਅੱਗੇ ਮੈਂ ਦੱਸਿਆ ਹਰਿਆਣੇ 'ਚ ਨਿੱਕੇ ਨਿੱਕੇ ਬੱਚੇ ਝੰਡੀਆਂ ਲੈ ਕੇ ਖੜ੍ਹੇ ਸੀਗੇ, ਕਿਤੇ ਨਿਸ਼ਾਨ ਸਾਹਿਬ ਲੈ ਕੇ ਖੜ੍ਹੇ ਸੀ। ਇਸੇ ਤਰੀਕੇ ਨਾਲ ਅੱਜ ਹੁਣੇ ਅਸੀਂ ਥੋੜ੍ਹੀ ਦੇਰ ਪਹਿਲੇ ਇੱਕ ਛੱਪੜ 'ਚ ਨਿਆਣੇ ਨਹਾ ਰਹੇ ਸੀਗੇ। ਉਹਨਾਂ ਦੀ ਉਮਰ ਕਿਸੇ ਦੀ ਵੀ 10 ਸਾਲ ਤੋਂ ਉੱਤੇ ਨਹੀਂ ਸੀ। ਉਹ ਫਟਾਫਟ ਬਾਹਰ ਨਿਕਲ ਕੇ ਜਦੋਂ, ਕਿਉਂਕਿ ਅੱਗੇ ਸਾਡੇ ਸਾਊਂਡ ਦੀ ਗੱਡੀ ਚੱਲਦੀ, ਉਸ ਤੋਂ ਪਤਾ ਲੱਗ ਜਾਂਦਾ ਕੋਈ ਚੀਜ਼ ਆ ਰਹੀ ਹੈ। ਉਹ ਨਿਕਲਦੇ ਨੇ ਲਾਈਨ ਬੰਨ੍ਹ ਕੇ, ਉਹ ਹੱਥ ਜੋੜ ਕੇ ਖਲੋ ਜਾਂਦੇ ਨੇ। ਇੱਕ ਮੋਟਰਸਾਈਕਲ ਤੇ ਜਾ ਰਹੇ ਸੀ ਸਾਹਿਬ, ਜਰਾ ਜਰਾ ਦਾੜ੍ਹੀ ਸੀ, ਵਾਲ ਹੈ ਨਹੀਂ ਸੀ ਸਿਰ ਤੇ। ਉਹਨਾਂ ਨੇ ਜਦੋਂ ਸਾਊਂਡ ਸੁਣੀ, ਰੁਕ ਗਏ। ਰੁਕ ਕੇ ਸਾਨੂੰ ਵੇਖ ਕੇ ਨਾ ਉਹਨਾਂ ਨੇ ਆਪਣੀ ਕਮੀਜ਼ ਦੇ ਬਟਨ ਖੋਲ੍ਹ ਕੇ ਕਮੀਜ਼ ਸਿਰ ਤੇ ਲੈ ਲਈ, ਕਿਉਂਕਿ ਰੁਮਾਲ ਹੈ ਨਹੀਂ ਸੀ ਸਿਰ ਢੱਕਣ ਲਈ। ਉਹ ਹੱਥ ਜੋੜ ਕੇ ਖਲੋ ਗਏ। ਮੈਂ ਸਮਝਦਾ ਇਹ ਯਾਤਰਾ ਦਾ ਉਦੇਸ਼ ਜਿਹੜਾ ਹੈ, ਇਹ ਧਰਮ ਨਾਲ ਜੋੜਨ ਦਾ ਹੈ। ਕਿਤੇ ਕੁੜੀ ਪਾਕਿਸਤਾਨ ਜਾਂਦੀ ਹੈ, ਧਰਮ ਪਰਿਵਰਤਨ ਕਰਕੇ ਵਿਆਹ ਕਰਾ ਲੈਂਦੀ ਹੈ। ਕਿਤੇ ਅੱਜ ਪਾਦਰੀ ਇੱਥੇ ਪਾਸਟਰ ਲੱਗੇ ਹੋਏ ਨੇ ਮਾਝੇ ਦੇ ਵਿੱਚ। ਕਿਸੇ ਜਗ੍ਹਾ ਤੇ ਜ਼ਬਰਨ ਧਰਮ ਪਰਿਵਰਤਨ ਹੁੰਦਾ, ਕਿਸੇ ਜਗ੍ਹਾ ਤੇ ਲਾਲਚ ਅਧੀਨ ਹੁੰਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਰ ਕਿਸਮ ਦੇ ਧਰਮ ਪਰਿਵਰਤਨ ਦੇ ਖਿਲਾਫ ਆਵਾਜ਼ ਚੁੱਕੀ। Freedom of religion, freedom of speech. ਮੈਂ ਸਮਝਦਾ ਅਸੀਂ ਉਹ ਮੈਸੇਜ ਲੈ ਕੇ ਜਾ ਰਹੇ ਹਾਂ। ਅਸੀਂ ਐਨਵਾਇਰਮੈਂਟ ਦਾ ਮੈਸੇਜ ਦੇ ਰਹੇ ਹਾਂ, ਅਸੀਂ ਸਿਹਤ ਦਾ ਮੈਸੇਜ ਦੇ ਰਹੇ ਹਾਂ, ਅਸੀਂ ਦਸਤਾਰ ਦਾ ਮੈਸੇਜ ਦੇ ਰਹੇ ਹਾਂ। ਮੈਨੂੰ ਲੱਗਦਾ ਉਹ ਮੈਸੇਜ ਪਹੁੰਚਦਾ ਪਿਆ। ਅੱਜ ਲੁਧਿਆਣੇ 'ਚ ਮੰਦਰ ਕਮੇਟੀਆਂ, ਦੁਰਗਾ ਮਾਤਾ ਮੰਦਰ, ਕ੍ਰਿਸ਼ਨਾ ਭਗਵਾਨ ਮੰਦਰ ਵਾਲੇ ਬਾਹਰ ਸਟੇਜਾਂ ਲਾ ਕੇ, ਫਿਰ ਕਈ ਜਗ੍ਹਾ ਤੇ ਜਿਵੇਂ ਸਾਧੂ ਸਰੂਪ ਹੁੰਦੇ ਨੇ, ਟਿੱਕੇ ਲਾਏ, ਰੁਦਰਾਕਸ਼ ਪਾਏ ਹੋਏ, ਕੰਨਾਂ 'ਚ ਮੁੰਦਰਾਂ ਪਾਈਆਂ, ਉਹ ਖੜ੍ਹੇ ਨੇ ਜਟਾਧਾਰੀ। ਮੈਂ ਸਮਝਦਾ ਅਸੀਂ ਅਹਿਸਾਸ ਕਰਾਉਣਾ ਚਾਹੁੰਦੇ ਸੀ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਜਿਹੜੀ ਸੀ, ਉਹ ਆਪਣੇ ਲਈ ਨਹੀਂ ਸੀ, ਉਹ ਤਿਲਕ ਜਨੇਊ ਲਈ ਸੀ। ਔਰ ਉਹ ਲੋਕੀ ਅੱਜ ਸ਼ੁਕਰਾਨਾ ਕਰਨ ਲਈ ਜੇ ਸੜਕ ਤੇ ਖੜ੍ਹੇ ਨੇ, ਮੈਂ ਸਮਝਦਾ ਸਾਡਾ ਮਕਸਦ ਕਾਮਯਾਬ ਹੋ ਗਿਆ। ਸੋ ਮੈਂ ਪਹੁੰਚ ਗਿਆ ਵਾਂ ਗੁਰਾਇਆਂ, ਦੁਆਬੇ 'ਚ ਐਂਟਰ ਕੀਤਾ ਹੈ। ਇੱਥੋਂ ਦੇ ਮੇਰੇ ਪਿਤਾ ਜੰਮਪਲ ਸੀ, ਮੇਰੀ ਮਾਤਾ ਜੰਮਪਲ ਸੀਗੇ। ਮੈਂ ਉਸੇ ਧਰਤੀ ਤੋਂ ਨਿਕਲਿਆ ਜਿੱਥੋਂ ਮੇਰੇ ਬਜ਼ੁਰਗ ਉੱਠ ਕੇ ਦਿੱਲੀ ਨੂੰ ਗਏ ਸੀਗੇ ਮੇਰੇ ਜੰਮਣ ਤੋਂ ਪਹਿਲੇ। ਮੈਂ ਸਮਝਦਾ ਕਿ ਜਿੱਥੋਂ ਜਿੱਥੇ ਯਾਤਰਾ ਜਾ ਰਹੀ ਹੈ, ਸਾਡਾ ਸੁਨੇਹਾ ਬੜੀ ਦੂਰ ਤੱਕ ਜਾਂਦਾ ਪਿਆ ਹੈ ਔਰ ਇਹ ਆਉਣ ਵਾਲੇ ਸਮੇਂ 'ਚ ਚੇਂਜ ਲੈ ਕੇ ਆਏਗਾ।
ਸਾਈਕਲ ਤੇ ਜਾਣ ਦਾ ਤਜਰਬਾ ਕਿਸ ਤਰ੍ਹਾਂ ਰਿਹਾ?
ਮੈਂ ਸਮਝਦਾ ਕਿ ਇਹ ਮੈਸੇਜ ਹੀ ਤਾਂ ਜਾ ਰਿਹਾ। ਅਸੀਂ ਮੋਟਰਸਾਈਕਲਾਂ ਤੇ ਲੰਘ ਜਾਂਦੇ, ਅਸੀਂ ਗੱਡੀਆਂ ਤੇ ਲੰਘ ਜਾਂਦੇ, ਕਿਸੇ ਨੂੰ ਕੀ ਪਤਾ ਲੱਗਣਾ। ਇਹ ਪਿੰਡਾਂ ਦੇ ਵਿੱਚੋਂ ਨਿਕਲਦੇ ਪਏ ਆ। ਅਸੀਂ ਛੱਪੜਾਂ ਦੇ, ਜਿੱਥੇ ਮੱਝਾਂ ਦੀ ਪੂੰਛ ਫੜ ਕੇ ਬੱਚੇ ਤਰਦੇ ਪਏ ਆ, ਅਸੀਂ ਉੱਥੋਂ ਲੰਘਦੇ ਪਏ ਆ। ਅਸੀਂ ਸ਼ਹਿਰਾਂ ਚੋਂ, ਕਸਬਿਆਂ ਤੋਂ, ਪਿੰਡਾਂ ਚੋਂ ਉਸ ਗੁਰੂ ਘਰ ਜਾ ਕੇ ਨਤਮਸਤਕ ਹੋ ਰਹੇ ਹਾਂ, ਜਿੱਥੇ ਨੀਹਾਂ 'ਚ ਅੱਜ ਵੀ ਸਾਹਿਬਜ਼ਾਦੇ ਆਵਾਜ਼ਾਂ ਮਾਰਦੇ ਨੇ ਕਿ ਇਹ ਦਸਤਾਰ ਪਿੱਛੇ ਅਸੀਂ ਸ਼ਹੀਦੀਆਂ ਪਾਈਆਂ ਸੀਗੀਆਂ। ਵਿਕੋ ਨਹੀਂ, ਲਾਲਚ ਨਾ ਕਰੋ, ਫੈਸ਼ਨ ਨਾ ਕਰੋ। ਫੈਸ਼ਨ ਜ਼ਰੂਰ ਕਰੋ, ਸਿੱਖ ਜੱਚਦਾ ਹੈ ਜਦੋਂ ਸੋਹਣੇ ਤਰੀਕੇ ਨਾਲ ਤਿਆਰ ਹੁੰਦਾ ਹੈ। ਗੁਰੂ ਸਾਹਿਬਾਨ ਵੀ ਸਾਡੇ ਬੜੇ ਸੋਹਣੇ ਤਿਆਰ ਹੋਇਆ ਕਰਦੇ ਸੀ। ਮੈਂ ਸਮਝਦਾ ਕਿ ਆਪਣੀ ਜ਼ੁਬਾਨ ਤੇ, ਆਪਣੀ ਮਾਂ ਤੇ, ਆਪਣੇ ਧਰਮ ਤੇ ਮਾਣ ਹੋਣਾ ਚਾਹੀਦਾ। ਮੁਸਲਮਾਨ ਨੂੰ ਇਸਲਾਮ ਧਰਮ ਤੇ ਮਾਣ ਹੋਣਾ ਚਾਹੀਦਾ, ਹਿੰਦੂ ਨੂੰ ਆਪਣੇ ਧਰਮ ਤੇ ਮਾਣ ਹੋਣਾ ਚਾਹੀਦਾ, ਸਿੱਖ ਨੂੰ, ਈਸਾਈ ਨੂੰ ਆਪਣੇ ਧਰਮ ਤੇ ਮਾਣ ਹੋਣਾ ਚਾਹੀਦਾ। ਇਹ ਸੁਨੇਹਾ ਦਿੰਦੇ ਜਾਂਦੇ।
ਅੱਜ ਦਾ ਵਿਸ਼ਰਾਮ ਫਿਰ ਕਿੱਥੇ, ਯਾਤਰਾ ਕਿੱਥੇ ਅੱਜ, ਪੜਾਅ ਕਿੱਥੇ ਜੀ?
ਅੱਜ ਦਾ ਜਲੰਧਰ ਪੜਾਅ ਹੈਗਾ। ਇੱਥੇ ਖਹਿਰਾ ਸਾਹਿਬ ਨੇ, ਭਾਈ ਸਾਹਿਬ ਨੇ, ਹਰਮਨ ਐਕਸਪੋਰਟਸ ਵਾਲਿਆਂ ਨੇ, ਇਹਨਾਂ ਨੇ ਇੱਥੇ ਇਹ ਪ੍ਰੋਗਰਾਮ ਰੱਖੇ ਸੀ। ਪਹਿਲੇ ਖਹਿਰਾ ਸਾਹਿਬ ਨੇ ਉਸ ਤੇ ਫਿਲੌਰ ਸਾਡਾ ਸਵਾਗਤ ਕੀਤਾ। ਹੁਣ ਅੱਗੇ ਇਸ ਤੋਂ ਬਾਅਦ ਫਗਵਾੜਾ ਤੇ ਫਗਵਾੜੇ ਤੋਂ ਬਾਅਦ ਜਲੰਧਰ, ਕਈ ਜਗ੍ਹਾ ਨੇ, ਜਲੰਧਰ ਪੂਰਾ ਨਹੀਂ ਕਰ ਸਕਾਂਗੇ। ਕੱਲ ਸਵੇਰ ਦਾ 3 ਘੰਟੇ ਦਾ ਉਹਨਾਂ ਨੇ ਟਾਈਮ ਰੱਖਿਆ ਕਿ 3 ਘੰਟੇ ਸ਼ਹਿਰ ਘੁੰਮੋਗੇ, ਫਿਰ ਤੁਸੀਂ ਅੰਮ੍ਰਿਤਸਰ ਜਾਓਗੇ। ਸਾਡਾ ਵੀ ਪਰਪਸ ਇਹ ਹੈ ਕਿ ਅਸੀਂ ਕਹਿ ਦਈਏ, ਨਹੀਂ ਜੀ, ਅਸੀਂ ਤਾਂ ਅੰਮ੍ਰਿਤਸਰ ਪਹੁੰਚਣਾ, ਅੰਮ੍ਰਿਤਸਰ ਪਹੁੰਚ ਕੇ ਕੀ ਕਰਾਂਗੇ ਜੇ ਲੋਕਾਂ ਨੂੰ ਨਹੀਂ ਮਿਲਾਂਗੇ? ਸੋ ਸੰਗਤ ਮਿਲ ਰਹੀ ਹੈ, ਬੀਬੀਆਂ ਮਿਲ ਰਹੀਆਂ ਨੇ। ਅੱਜ ਬੀਬੀਆਂ ਨੇ ਜੁਆਇਨ ਕੀਤਾ, ਬਜ਼ੁਰਗ ਬੀਬੀਆਂ ਨੇ ਸਾਈਕਲ ਚਲਾ ਕੇ ਸਾਡੀ ਰੈਲੀ ਨਾਲ 5 ਕਿਲੋਮੀਟਰ, 2 ਕਿਲੋਮੀਟਰ ਚਲਾਈ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ।
ਪ੍ਰਧਾਨ ਜੀ, ਲੱਗਦਾ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਇਹ ਸੁਨੇਹਾ ਜਿਹੜਾ ਤੁਸੀਂ ਲੈ ਕੇ ਚੱਲੇ ਆ, ਇਹ ਕਿਤੇ ਨਾ ਕਿਤੇ ਅਸਰ ਕਰੂਗਾ?
ਬਿਲਕੁਲ ਅਸਰ ਕਰੇਗਾ। ਮੈਂ ਇਸ ਲਈ ਅਸਰ ਕਰੂਗਾ ਕਿ ਉਹ ਕਿਸੇ ਮਕਸਦ ਦੇ ਅਧੀਨ ਧਰਮ ਪਰਿਵਰਤਨ ਕਰਾ ਰਹੇ ਨੇ। ਅਗਰ ਉਹਨਾਂ 'ਚ ਵਾਕਈ ਰੱਬ ਦੀ ਰੂਹ ਹੈਗੀ ਹੈ ਤੇ ਫਿਰ ਹੜ੍ਹਾਂ 'ਚ ਰੁੜ ਗਿਆ ਸੀਗਾ ਸਾਰਾ ਮਾਝਾ ਤੇ ਸਾਰਾ ਗੁਰਦਾਸਪੁਰ, ਕਿਸੇ ਕਿਸਾਨ ਦੀ ਮਿੱਟੀ ਚੁੱਕਣ ਲਈ ਉਹਦੇ ਡੀਜ਼ਲ ਪਵਾ ਦਿੰਦੇ ਉਹਦੇ ਟਰੈਕਟਰ ਦੇ ਵਿੱਚ, ਕਿਸੇ ਨੂੰ ਦੋ ਬੋਰੀ ਸੀਮੈਂਟ ਜਾਂ ਸਰੀਆ ਦਿੰਦੇ, ਉਹਦਾ ਮਕਾਨ ਕੋਠਾ ਢੱਠ ਗਿਆ, ਕਿਸੇ ਦਾ ਡੰਗਰ ਰੁੜ ਗਿਆ, ਉਹਨੂੰ ਡੰਗਰ ਦੇ ਦਿੰਦੇ। ਤੁਸੀਂ ਸਿਰਫ ਫੂਕਾਂ ਮਾਰ ਕੇ ਮਿਰਗੀ ਦੇ ਦੌਰੇ ਬੰਦ ਕਰਨ ਵਾਲੇ ਹੋ। ਸਭ ਡਰਾਮਾ ਹੈਗਾ, ਇਹ ਸਮਝ ਆ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਜਿਹੜੀ ਸ਼ਹੀਦੀ ਨੂੰ ਸਮਰਪਿਤ ਇਹ ਜਿਹੜਾ ਦਿੱਲੀ ਤੋਂ ਸਰਦਾਰ ਮਨਜੀਤ ਸਿੰਘ ਜੀ ਜੀਕੇ ਸਾਹਿਬ, ਜਿਹੜੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਨੇ ਜਿਹੜੀ ਯਾਤਰਾ ਹੈ ਉਹ ਦਿੱਲੀ ਤੋਂ ਸ਼ੁਰੂ ਕੀਤੀ ਸੀ, ਜੋ ਵੱਖ-ਵੱਖ ਹਲਕਿਆਂ ਦੇ ਵਿੱਚੋਂ, ਜ਼ਿਲ੍ਹਿਆਂ ਦੇ ਵਿੱਚੋਂ ਹੁੰਦੀ ਹੋਈ ਅੱਜ ਮਾਲਵੇ ਤੋਂ ਬਾਅਦ ਦੁਆਬੇ ਦੇ ਵਿੱਚ ਜਿਹੜਾ ਇਹ ਹਲਕਾ ਫਿਲੌਰ ਹੈ ਸਤਲੁਜ ਤੋਂ ਬਾਅਦ, ਉੱਥੇ ਪਹੁੰਚੀ ਹੈ। ਇਹਦਾ ਸਭ ਤੋਂ ਪਹਿਲਾਂ ਟੋਲ ਪਲਾਜ਼ਾ ਦੇ ਉੱਤੇ ਸਤਲੁਜ ਦਰਿਆ ਦੇ ਉੱਤੇ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਇੱਥੇ ਇੰਡਸਟਰੀ ਤੋਂ ਗੁਰਸ਼ਰਨ ਸਿੰਘ ਭਾਜੀ ਹੁਣਾਂ ਦੇ ਇੱਥੇ ਫੈਕਟਰੀ ਦੇ ਵਿਖੇ ਪੂਰੇ ਪਰਿਵਾਰ ਨੇ ਤੇ ਸਾਡੇ ਪੂਰੇ ਹਲਕੇ ਦੇ ਆਗੂ ਸਾਹਿਬਾਨਾਂ ਨੇ ਉਹ ਯਾਤਰਾ ਦਾ ਜਿਹੜਾ ਸਵਾਗਤ ਕੀਤਾ। ਯਾਤਰਾ ਦਾ ਮੇਨ ਮਕਸਦ ਇਹੀ ਸੀ ਕਿ ਜਿਹੜਾ ਇੱਕ ਸੁਨੇਹਾ ਹੈ ਸਿਹਤ ਨੂੰ ਲੈ ਕੇ, ਧਰਮ ਨੂੰ ਲੈ ਕੇ, ਐਨਵਾਇਰਮੈਂਟ ਨੂੰ ਲੈ ਕੇ, ਜਿਹੜਾ ਵੀ ਉਹਦੇ ਨਾਲ ਜਿਹੜਾ ਵੱਧ ਤੋਂ ਵੱਧ ਜਿਹੜਾ ਜੁੜਿਆ ਜਾਵੇ। ਮੈਸੇਜ ਲੈ ਕੇ ਜਿਹੜਾ ਉਹਨਾਂ ਨੇ ਦਰਬਾਰ ਸਾਹਿਬ ਜਿਹੜਾ ਸਤਿਗੁਰੂ ਰਾਮਦਾਸ ਦੀ ਧਰਤੀ ਦੇ ਉੱਤੇ ਪਹੁੰਚਣਾ ਹੈ ਤੇ ਉਸ ਤੋਂ ਬਾਅਦ ਜਿਹੜਾ ਬਹੁਤ ਵੱਡੇ ਸਮਾਗਮ ਜਿਹੜੇ ਇਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨੇ, 350 ਸਾਲਾਂ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਣੇ ਆ। ਔਰ ਇਹ ਤੋਂ ਪਹਿਲਾਂ 350 ਸਾਲਾ ਜਿਹੜਾ ਸ਼ਹੀਦੀ ਸਮਾਗਮ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰੀ ਦੇ ਵਿੱਚ ਜਿਹੜੀ ਯਾਤਰਾ ਉਹ ਵੀ ਸੰਪੰਨ ਹੋਈ ਸੀ। ਦਾਸ ਸਮੁੱਚੀ ਸੰਗਤ ਨੂੰ ਇਹੀ ਅਪੀਲ ਬੇਨਤੀ ਕਰਦਾ ਹੈ ਕਿ ਆਪਾਂ ਸਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੱਚੀ ਸੁੱਚੀ ਬਾਣੀ ਦੇ ਨਾਲ ਜੁੜ ਕੇ ਆਪਣੀ ਰੋਜ਼ਾਨਾ ਜਿਹੜੀ ਜ਼ਿੰਦਗੀ ਹੈ ਉਹਨੂੰ ਜਿਹੜਾ ਆਪਾਂ ਸਫਲ ਬਣਾਈਏ। ਤੇ ਅੱਜ ਦੇ ਮੌਕੇ ਤੇ ਜਿਹੜਾ ਮਨਜੀਤ ਸਿੰਘ ਜੀਕੇ ਜੀ ਪੂਰੇ ਸਾਈਕਲ ਯਾਤਰਾ ਦੇ ਵਿੱਚ ਜਿਹੜੀ ਪਹੁੰਚੀ ਹੈ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਤੇ ਵਾਹਿਗੁਰੂ ਦੇ ਚਰਨਾਂ ਵਿੱਚ ਇਹੀ ਜਿਹੜੀ ਬੇਨਤੀ ਅਰਜ਼ੋਈ ਕਿ ਗੁਰੂ ਮਹਾਰਾਜ ਸਮੁੱਚੀ ਕੌਮ ਸਮਾਜ ਤੇ ਮਿਹਰ ਭਰੀ ਨਿਗਾਹ ਬਣਾਈ ਰੱਖਣ ਤੇ ਸਮੁੱਚੇ ਪੰਜਾਬੀ, ਸਮੁੱਚੇ ਜਿਹੜਾ ਭਾਈਚਾਰਾ ਹੈ, ਉਹ ਦਿਨ ਰਾਤ ਜਿਹੜਾ ਹੈਗਾ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।